ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਿਸੇ ਵੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼ਬਦ ਸਾ ਧਰਤੀ ਭਈ ਹਰਿਆਵਲੀ ਬਹੁਤ ਹੀ ਸੌਖੀ ਰੀਤ ਦੇ ਵਿੱਚ ਸਿੱਖਣ ਦਾ ਯਤਨ ਕਰਾਂਗੇ। ਸੋ ਆਓ ਅਸੀਂ ਸਭ ਤੋਂ ਪਹਿਲਾਂ ਸ਼ਬਦ ਦੀ ਰੀਤ ਤਬਲੇ ਦੇ ਨਾਲ ਸੁਣਦੇ ਹਾਂ ਔਰ ਫੀਮੇਲ ਸਕੇਲ ਤੇ ਇਸ ਨੂੰ ਗਾਉਣਾ ਕਰਦੇ ਹਾਂ। ਉਸ ਤੋਂ ਬਾਅਦ ਮੇਲ ਅਤੇ ਫੀਮੇਲ ਦੋਨੋਂ ਸਕੇਲ ਤੇ ਸ਼ਬਦ ਨੂੰ ਸਥਾਈ ਤੇ ਅੰਤਰੇ ਨੂੰ ਸਿਖਾਉਣ ਦਾ ਯਤਨ ਕੀਤਾ ਜਾਏਗਾ। ਆਪ ਜੀ ਨੇ ਧਿਆਨ ਦੇਣਾ ਜੀ। ਸਾ ਧਰਤੀ ਭਈ ਹਰਿਆਵਲੀ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸਾ ਧਰਤੀ ਭਈ ਹਰਿਆਵਲੀ। ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਸਾ ਧਰਤੀ ਭਈ ਹਰਿਆਵਲੀ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ, ਸਾ ਧਰਤੀ ਭਈ ਹਰਿਆਵਲੀ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ, ਆਪ ਤਰਿਆ ਜਿਨੀ ਡਿਠਾ ਤਿਨਾ ਲਏ ਛਡਾਏ। ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ। ਹਰ ਸਤਿਗੁਰ ਮੇਲੋ ਦਇਆ ਕਰ, ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ, ਜਨ ਨਾਨਕ ਧੋਵੈ ਪਾਏ। ਸਾ ਧਰਤੀ ਪਈ ਹਰਿਆਵਲੀ। ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਸਾਰੇ ਅੰਤਰੇ ਕਿਸ ਤਰ੍ਹਾਂ ਗਾਉਣੇ ਆ, ਉਹ ਆਪ ਜੀ ਨੇ ਸਰਵਣ ਕੀਤਾ ਹੈ। ਸੋ ਆਓ ਸਥਾਈ ਦੇ ਸਵਰ ਅਤੇ ਅੰਤਰੇ ਦੇ ਸਵਰ ਸਲੋ ਸਪੀਡ ਦੇ ਵਿੱਚ ਆਪ ਜੀ ਨੂੰ ਦੱਸਣ ਦਾ ਯਤਨ ਕਰਦੇ ਹਾਂ। ਇਸ ਸਾ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ। ਸਾ ਧਰਤੀ ਪਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ। ਹਾਂਜੀ, ਇਸ ਤੋਂ ਬਾਅਦ ਅੰਤਰਾ। ਸੇ ਜੰਤ ਪਾਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਸਾ ਧਰਤੀ ਪਈ ਹਰਿਆਵਲੀ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਫੀਮੇਲ ਸਕੇਲ ਦੇ ਵਿੱਚ ਇੱਕ ਅਸਥਾਈ ਅੰਤਰਾ ਅਸੀਂ ਗਾ ਚੁੱਕੇ ਹਾਂ। ਬਾਕੀ ਦੇ ਅੰਤਰੇ ਵੀ ਇਹਨਾਂ ਹੀ ਸਵਰਾਂ ਤੇ ਗਾਏ ਜਾਣਗੇ। ਬਸ ਉਹ ਗੁਰਬਾਣੀ ਦੇ ਸ਼ਬਦ, ਇਸ ਸ਼ਬਦ ਦੇ ਵਿੱਚ ਕੁਝ ਲਾਈਨਾਂ ਦੇ ਅੱਖਰ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਕਿਸ ਤਰ੍ਹਾਂ ਸੈੱਟ ਕਰਨਾ ਹੈ, ਉਹ ਅਸੀਂ ਪਹਿਲਾਂ ਸਾਰੇ ਅੰਤਰੇ ਗਾ ਚੁੱਕੇ ਹਾਂ। ਸੋ ਆਪ ਜੀ ਨੇ ਉੱਥੋਂ ਸਰਵਣ ਕਰ ਲੈਣਾ ਜੀ। ਉਸ ਨੂੰ ਧਿਆਨ ਵਿੱਚ ਰੱਖਣਾ ਕਿ ਅੰਤਰੇ ਨੂੰ ਕਿੰਨੀ ਦੇਰ ਬਾਅਦ ਸ਼ੁਰੂ ਕਰਨਾ ਹੈ, ਤਾਲ ਵਿੱਚ ਰਹਿ ਕੇ ਕਿਸ ਤਰ੍ਹਾਂ ਅਸੀਂ ਉਸ ਨੂੰ ਗਾਉਣਾ ਹੈ। ਤੋ ਆਓ ਹੁਣ ਇਸੇ ਹੀ ਸ਼ਬਦ ਨੂੰ ਅਸੀਂ ਮੇਲ ਸਕੇਲ ਦੇ ਵਿੱਚ ਗਾਉਣਾ ਕਰਦੇ ਹਾਂ।
ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸਾ ਧਰਤੀ ਭਈ ਹਰਿਆਵਲੀ।
ਹਾਂਜੀ, ਇਸ ਦਾ ਅੰਤਰਾ।
ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਸਾ ਧਰਤੀ ਭਈ ਹਰਿਆਵਲੀ।
ਸੋ ਇਸ ਤਰ੍ਹਾਂ ਇਸ ਸ਼ਬਦ ਨੂੰ ਮੇਲ ਸਕੇਲ ਤੇ ਗਾਇਆ ਜਾ ਸਕਦਾ ਹੈ ਜੀ। ਸੋ ਆਪ ਜੀ ਨੇ ਇਸ ਤਰ੍ਹਾਂ ਦੇ ਹੋਰ ਸੌਖੀ ਰੀਤ ਵਿੱਚ ਔਰ ਸੌਖੇ ਢੰਗ ਦੇ ਨਾਲ ਸ਼ਬਦ ਸਿੱਖਣ ਦੇ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਔਰ ਜੋ ਵੀ ਕੁਝ ਆਪ ਜੀ ਇਸ ਬਾਰੇ ਕਹਿਣਾ ਚਾਹੋ, ਉਹ ਕਮੈਂਟ ਵਿੱਚ ਜ਼ਰੂਰ ਦੱਸ ਸਕਦੇ ਹੋ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅੱਗੇ ਇਸ ਤੋਂ ਅਗਲੇ ਸ਼ਬਦ ਦੇ ਵਿੱਚ 2-3 ਦਿਨਾਂ ਬਾਅਦ ਫਿਰ ਆਪ ਜੀ ਦੇ ਨਾਲ ਸ਼ਬਦ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।